ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਵਿੱਕੀ ਨੇ ਪ੍ਰੀਤ ਤੇ ਚੁੱਕਿਆ ਹੱਥ ਤੇ ਕੇਵਲ ਤੇ ਡੈਡੀ ਨੂੰ ਚੜਿਆ ਵਿੱਕੀ ਤੇ ਗੁੱਸਾ। ਆਓ ਦੇਖਦੇ ਹਾਂ ਇਸ ਵੀਡੀਓ ਦੇ ਵਿੱਚ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਐਂਡ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਜਦੋਂ ਵਿੱਕੀ ਦੀ ਮੰਮੀ ਵਿੱਕੀ ਵਾਸਤੇ ਰੋਟੀ ਲੈ ਕੇ ਆਉਂਦੀ ਆ ਤਾਂ ਵਿੱਕੀ ਦੀ ਮੰਮੀ ਵਿੱਕੀ ਨੂੰ ਕਹਿੰਦੀ ਆ ਕਿ ਤੂੰ ਅੰਦਰ ਬਹਿ ਕੇ ਰੋਟੀ ਖਾ ਲੈਂਦਾ, ਇੱਥੇ ਤਾਂ ਝਾੜੂ ਕੱਢ ਰਹੀ ਆ। ਪਰ ਵਿੱਕੀ ਨੂੰ ਗੁੱਸਾ ਚੜ੍ਹ ਜਾਂਦਾ ਆ ਕਿ ਪ੍ਰੀਤ ਮੇਰੀ ਮੰਮੀ ਤੋਂ ਚੋਰੀ ਵਾਲੀ ਇਲਜ਼ਾਮ ਦੀ ਸੋਰੀ ਮੰਗੇ, ਗਲਤੀ ਮੰਗੇ। ਪਰ ਪ੍ਰੀਤ ਨਹੀਂ ਮੰਨਦੀ ਕਿ ਉਹ ਕਹਿ ਰਹੀ ਹੈ ਕਿ ਮੈਂ ਕਿਉਂ ਗਲਤੀ ਮੰਨਾਂ, ਜੇ ਮੰਮੀ ਨੇ ਹੀ ਚੋਰੀ ਕੀਤੀ ਹੈ ਤਾਂ ਮੈਂ ਮੰਮੀ ਦਾ ਹੀ ਨਾਂ ਲਾਊਂਗੀ। ਇੰਨੀ ਗੱਲ ਦੇ ਵਿੱਚ ਵਿੱਕੀ ਨੂੰ ਪ੍ਰੀਤ 'ਤੇ ਬਹੁਤ ਗੁੱਸਾ ਆ ਜਾਂਦਾ ਹੈ ਅਤੇ ਉਹ ਪ੍ਰੀਤ ਨੂੰ ਮਾਰਨ ਕੁੱਟਣ ਲੱਗ ਜਾਂਦਾ ਹੈ, ਮਾਰਨ ਕੁੱਟਣ ਲੱਗ ਜਾਂਦਾ ਹੈ। ਅਤੇ ਪ੍ਰੀਤ ਕਹਿੰਦੀ, ਮੈਂ ਕਰਦੀ ਹਾਂ ਆਪਣੇ ਘਰ ਫੋਨ, ਪਰ ਵਿੱਕੀ ਉਸਨੂੰ ਫੋਨ ਕਰਨ ਨਹੀਂ ਦਿੰਦਾ ਅਤੇ ਸਮਾਂ ਕੇ ਹੋਰ ਮਾਰਦਾ ਕੁੱਟਦਾ ਏ ਅਤੇ ਪ੍ਰੀਤ ਨੂੰ ਬਹੁਤ ਪਰੇਸ਼ਾਨ ਕਰਦਾ ਏ। ਅਤੇ ਪ੍ਰੀਤ ਕਹਿੰਦੀ ਹੈ, ਜੇ ਤੂੰ ਮੇਰੇ ਨਾਲ ਇਵੇਂ ਕਰਨਾ ਸੀਗਾ ਤਾਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਵਿੱਕੀ ਪ੍ਰੀਤ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਚਲਿਆ ਜਾਂਦਾ ਆ ਅਤੇ ਪ੍ਰੀਤ ਆਪਣੀ ਭੂਆ ਨੂੰ ਆਵਾਜ਼ਾਂ ਵੀ ਮਾਰਦੀ ਆ, ਪਰ ਭੂਆ ਨੂੰ ਆਵਾਜ਼ ਨਹੀਂ ਸੁਣਦੀ। ਫਿਰ ਪ੍ਰੀਤ ਸੋਚਦੀ ਆ ਕਿ ਕਿਵੇਂ ਬਾਹਰ ਜਾਇਆ ਜਾਵੇ। ਪ੍ਰੀਤ ਦੂਜੇ ਗੇਟ ਥਾਣੀ ਨਿਕਲ ਕੇ ਬਾਹਰ ਚਲੇ ਜਾਂਦੀ ਆ ਅਤੇ ਭੂਆ ਉਹਨਾਂ ਦੇ ਘਰ ਪਹੁੰਚ ਜਾਂਦੀ ਆ। ਜਿਸ ਕਰਕੇ ਉਸ ਤੋਂ ਬਾਅਦ ਪ੍ਰੀਤ ਕੁੰਡਾ ਖੜਕਾਉਂਦੀ ਆ ਅਤੇ ਭੂਆ ਨੂੰ ਆਵਾਜ਼ਾਂ ਮਾਰਦੀ ਆ। ਇੰਨੀ ਗੱਲ ਸੁਣ ਕੇ ਸੋਨੂੰ ਉੱਥੇ ਆ ਜਾਂਦਾ ਆ ਅਤੇ ਉਹ ਪ੍ਰੀਤ ਨੂੰ ਪੁੱਛਦਾ ਆ ਕਿ ਕੀ ਗੱਲ ਹੋਈ। ਪ੍ਰੀਤ ਸਾਰੀ ਗੱਲ ਦੱਸਦੀ ਆ ਕਿ ਆ ਮੈਨੂੰ ਮਾਰਦੇ ਆ, ਕੁੱਟਦੇ ਆ। ਪਰ ਇੰਨੀ ਗੱਲ ਤੋਂ ਵਿੱਕੀ ਔਰ ਸੋਨੂੰ ਦੀ ਆਪਸ ਵਿੱਚ ਹੱਥ ਪਾਈ ਹੋ ਜਾਂਦੀ ਆ ਅਤੇ ਇੱਕ ਦੂਜੇ ਨਾਲ ਬਹੁਤ ਲੜਦੇ ਆ। ਅਤੇ ਵਿੱਕੀ ਸੋਨੂੰ ਨੂੰ ਕਹਿੰਦਾ, ਸਾਡੇ ਘਰ ਦਾ ਮਸਲਾ, ਤੁਸੀਂ ਵਿੱਚੋਂ ਕੀ ਲੈਣਾ? ਸੋਨੂੰ ਕਹਿੰਦਾ, ਮੇਰੀ ਭੈਣ ਲੱਗਦੀ ਆ, ਅਸੀਂ ਤਾਂ ਹੀ ਤੁਸੀਂ ਭੈਣ ਲੱਗਦੀ ਆ। ਅਤੇ ਪ੍ਰੀਤ ਦੀ ਭੂਆ ਵੀ ਬਹੁਤ ਬੋਲਦੀ ਆ ਕਿ ਤੂੰ ਸਾਡੀ ਕੁੜੀ ਨੂੰ ਹੱਥ ਕਿਵੇਂ ਲਾਇਆ? ਇੰਨੀ ਗੱਲ ਪਿੱਛੋਂ ਵਿੱਕੀ ਦੀ ਮੰਮੀ ਵਿੱਕੀ ਨੂੰ ਕਹਿੰਦੀ ਆ ਕਿ ਪੁੱਤ, ਤੂੰ ਸਹੀ ਨਹੀਂ ਕੀਤਾ, ਤੂੰ ਸੋਨੂੰ 'ਤੇ ਹੱਥ ਨਹੀਂ ਚੁੱਕਣਾ ਸੀਗਾ। ਅਤੇ ਉਸ ਤੋਂ ਬਾਅਦ ਸੋਨੂੰ ਪ੍ਰੀਤ ਦੇ ਘਰ ਫੋਨ ਲਗਾਉਂਦੇ ਆ ਅਤੇ ਸਾਰੀ ਕਹਾਣੀ ਪ੍ਰੀਤ ਦੇ ਡੈਡੀ ਨੂੰ ਦੱਸਦੇ ਆ ਅਤੇ ਕੰਵਲ ਨੂੰ ਦੱਸਦੇ ਆ। ਅਤੇ ਕੰਵਲ ਅਤੇ ਡੈਡੀ ਨੂੰ ਵਿੱਕੀ 'ਤੇ ਬਹੁਤ ਗੁੱਸਾ ਆਉਂਦਾ ਆ ਕਿ ਉਹਨਾਂ ਨੇ ਸਾਡੀ ਕੁੜੀ 'ਤੇ ਹੱਥ ਕਿਉਂ ਚੁੱਕਿਆ। ਅਤੇ ਉਹ ਸਾਰੀ ਕਹਾਣੀ ਪ੍ਰੀਤ ਵੀ ਆਪਣੇ ਡੈਡੀ ਨੂੰ ਦੱਸਦੀ ਆ ਔਰ ਕੰਵਲ ਨੂੰ ਦੱਸਦੀ ਆ। ਇਸ ਤੋਂ ਬਾਅਦ ਸੋਨੂੰ ਪ੍ਰੀਤ ਨੂੰ ਸਮਝਾਉਂਦਾ ਆ ਕਿ ਤੂੰ ਟੈਨਸ਼ਨ ਨਾ ਲੈ, ਸਭ ਕੁਝ ਠੀਕ ਹੋ ਜਾਣਾ ਆ ਅਤੇ ਆਪਾਂ ਇਹਨਾਂ ਨੂੰ ਸੈੱਟ ਕਰ ਦਾਂਗੇ। ਅਤੇ ਸੋਨੂੰ ਦਾ ਡੈਡੀ ਵੀ ਪ੍ਰੀਤ ਨੂੰ ਬਹੁਤ ਸਮਝਾਉਂਦਾ ਕਿ ਤੂੰ ਟੈਨਸ਼ਨ ਨਾ ਲੈ, ਕਿ ਸਭ ਠੀਕ ਹੋ ਜਾਣਾ ਹੈ। ਅੱਗੇ ਕੀ ਹੁੰਦਾ ਆ, ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ।